ਨੂੰ ਪੈਂਦੀ ਨੂੰ ਪੱਚੀ ਸਾਲ ਹੋ ਗਏ ਆ। ਪਹਿਲਾਂ ਛਿੰਝ ਪੈਂਦੀ ਹੁੰਦੀ ਸੀ ਬਜ਼ੁਰਗਾਂ ਦੇ ਟਾਈਮ, ਤੇ ਹੁਣ ਦੁਬਾਰਾ ਪੈਂਦੀ ਨੂੰ ਲਗਾਤਾਰ ਪੱਚੀ ਸਾਲ ਹੋ ਗਏ।
ਸਪੇਨ ਉੱਥੇ ਸਾਡੇ ਸਰਕਾਰ ਦੇ ਇਸ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਵਿੱਚ ਵੱਧ ਤੋਂ ਵੱਧ ਉਪਰਾਲੇ ਹੁੰਦੇ ਨੇ, ਪਰ ਇਸ ਸਾਲ ਛਿੰਝ 'ਚ ਖਾਸ ਕਿਹੜੇ ਪ੍ਰਬੰਧ ਕੀਤੇ ਗਏ?
ਇਹ ਪਤਾ ਹਾੜ ਦੇ ਪਹਿਲੇ ਵੀਰਵਾਰ
ਭਲਵਾਨ ਤੇ
ਕੋਈ ਤਰੀਕ ਆ ਜਾਵੇ।
ਤੇ ਵੱਡੇ ਮਾਣ ਦੀ ਗੱਲ ਹੈ, ਅਸ਼ੋਕ ਭਲਵਾਨ ਨੂੰ ਮੈਂ ਮੁਬਾਰਕਬਾਦ ਦੀ ਦਾਤ ਦਿੱਤੀ ਤੇ
ਪਟਕੇ ਦਾ ਨਾਮ?
ਮੋਟਰ ਮੁੰਡਾ ਕੈਨੇਡਾ ਆ, ਉਹਦੇ ਤੋਂ ਸੁਖਪੂਰੇ ਉਹਦੇ
ਪੁਰਾਣਾ ਜੀ ਨੇ ਇਸ ਦਰਬਾਰ ਦੇ ਉੱਪਰ
ਬੁੰਦੀ ਆ, ਉਹ ਯੂ ਐਸ ਏ 'ਚ ਆ, ਅਸ਼ੋਕ ਅਸ਼ੋਕ ਸਿੰਘ ਦਾ ਰਾਓ
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਰਮਾਤਮਾ ਇਸ ਪਰਿਵਾਰ ਦੇ ਵਿੱਚ।
ਮੈਂ ਪਿੰਡ ਦਾ ਨੰਬਰਦਾਰ ਹਾਂ, ਕੁਲਦੀਪ ਸਿੰਘ ਨੰਬਰਦਾਰ ਹਾਂ। ਸਾਡੇ ਪਿੰਡ ਬੜੇ ਚਿਰ ਤੋਂ ਬਾਬਾ ਪੁਰਾਣਾ ਪੀਰ ਜੀ ਦੀ ਸਥਾਨ ਦੀ ਜਗ੍ਹਾ ਆ, ਬੜੀ ਸ਼ਕਤੀ ਜਗ੍ਹਾ ਆ ਤੇ ਇੱਥੇ ਪਹਿਲਾਂ ਵੀ ਛਿੰਝ ਪੈਂਦੀ ਹੁੰਦੀ ਆ ਸਾਡੀ ਸਭ ਤੋਂ ਗਾਊ।
ਹਾਂਜੀ,
ਬਾਅਦ 'ਚ ਕਿਸੇ ਕਾਰਨ ਉਹ ਬੰਦ ਹੋ ਗਈ, ਹੁਣ ਪੱਚੀ ਸਾਲ ਤੋਂ ਲਗਾਤਾਰ ਫੇਰ ਛਿੰਝ ਪੈ ਰਹੀ ਆ। ਬੜੀ ਕਿਰਪਾ ਮਾਲਕ ਦੀ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਆ ਜੀ?
ਇਹਨੂੰ ਇਹੀ ਆ ਵੀ ਨਸ਼ਿਆਂ ਤੋਂ ਬਚ ਜਾਣ, ਨਸ਼ਿਆਂ ਤੋਂ ਬਚ ਜਾਣ, ਵੱਧ ਤੋਂ ਵੱਧ ਇਹੀ ਸੰਦੇਸ਼ ਹੈ। ਆਪਣੀ ਸਿਹਤ ਦਾ ਧਿਆਨ ਰੱਖਣ, ਜੇ ਸਿਹਤ ਦਾ ਤਾਂ ਸਭ ਜੀ ਸੰਜੀਵਨ ਸਿੰਘ
ਸੋਨਾ ਯੂਐਸਏ ਦੇ ਵੱਲੋਂ ਮਾਣਾ ਭਲਵਾਨ ਜੀ ਦਾ
ਕੁਲਦੀਪ ਸਿੰਘ, ਉਹਨੇ ਮੋਟਰਸਾਈਕਲ ਦੇਣਾ, ਉਹਦੀ ਸੁੱਖ ਸੀ ਪੂਰੀ ਹੋਈ। ਜਾਂ ਜਿਹੜਾ ਪਟਕਾ ਉਹ ਸੰਤੋਖ ਸਿੰਘ ਇਹਨਾਂ ਦਾ ਹੀ ਆ, ਜਗ੍ਹਾ ਵਾਲਿਆਂ ਦਾ ਮੁੰਡਾ, ਉਹ ਅਮਰੀਕਾ ਗਿਆ, ਉਹਨੇ ਦੇਣੀ ਮੁੰਦੀ, ਉਹਦੇ ਦੋਹਤਰਾ ਹੋਇਆ।
ਸੁੱਚਾ ਉੱਚਾ ਪਿੰਡ ਤੇ ਗੁਰਵਿੰਦਰ ਮੋਰ ਮਾਜੀ ਆ ਜਾਓ ਖੜੇ। ਸੁੱਚੇ ਭਲਵਾਨ ਜੀ ਲਾਓ ਰੁਮਾਲੀ, ਆ ਜਾਓ ਆ ਜਾਓ। ਮੋਹਿਤ ਬਹਾਦਰਪੁਰ ਤੇ ਹਰਮਨ ਰਾਮੇਵਾਲ ਇਹ ਵੀ ਤਿਆਰੀ ਕਰਕੇ ਰੱਖਣ। ਮੈਂ ਇੱਕ ਵਾਰੀ ਫੇਰ ਸਾਰੀਆਂ ਦਾਨੀ ਸ਼ਖਸੀਅਤਾਂ ਦਾ ਡੇਰਾ ਬਾਬਾ ਪੀਰ ਪੁਰਾਣਾ ਜੀ ਸੈਦੋਵਾਲ ਦੀ ਇਸ ਮੇਲੇ ਦੇ ਵਿੱਚ ਅਪਾਰ ਬਖਸ਼ਿਸ਼ ਹੈ ਔਰ ਇਸ ਦਰਬਾਰ ਤੇ ਸੇਵਾਦਾਰ ਸੁਣ ਸੰਤਾਂ ਬੀਤੋ ਜੀ ਜੋ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਵਿਰਾਜੇ ਹੈ। ਸੁੱਚੇ ਆ ਜਾ ਭਲਵਾਨ ਸੁੱਚੇ। ਮੋਹਿਤ ਬਹਾਦਰਪੁਰ ਤੇ ਹਰਮਨ ਰਾਮੇਵਾਲ ਇਹ ਵੀ ਤਿਆਰੀ ਕਰਕੇ ਆਓ। ਜਿੱਥੇ ਬਾਅਦ ਭਰਾ ਕਰ ਰਿਹਾ ਲੰਬੜਦਾਰ ਸਰਦਾਰ ਕੁਲਦੀਪ ਸਿੰਘ ਹੋਰਾਂ ਨੂੰ ਮੈਂ ਵਧਾਈ ਦੇਣਾ ਕਿ ਉਹਨਾਂ ਦੇ ਸੁਪੁੱਤਰ ਜੀਵਨ ਸਿੰਘ ਕੈਨੇਡਾ ਹੈ, ਉਹਨਾਂ ਦੇ ਵੱਲੋਂ ਮੋਟਰਸਾਈਕਲ ਦੀ ਸੇਵਾ ਹੈ ਜਿਹੜੀ ਅੱਜ ਦੇ ਛਿੰਝ ਮੇਲੇ ਦੇ ਵਿੱਚ ਜੇਤੂ ਵੱਲੋਂ ਦਿੱਤੀ ਗਈ ਹੈ। ਬਹੁਤ ਬਹੁਤ ਧੰਨਵਾਦ ਕਰਦਾ ਜਿੱਥੇ ਮੈਂ ਸਾਡਾ ਵੀਰ ਹੈ ਗੋਪੀ ਭਲਵਾਨ ਹੈ, ਇਕਵੰਜਾ ਸੌ ਰੁਪਇਆ ਛਿੰਝ ਮੇਲੇ ਦੇ ਲਈ ਸਾਡੇ ਸਤਿਕਾਰਯੋਗ ਦੋਹਤਰੇ ਦੀ ਖੁਸ਼ੀ ਦੇ ਵਿੱਚ ਸਤਿਗੁਰਾਂ ਨੇ ਘਰ ਦੇ ਵਿੱਚ ਖੁਸ਼ੀ ਦਿੱਤੀ ਹੈ।
ਲੇਟ ਆਏ ਫੇਰ ਨਹੀਂ ਤੁਹਾਨੂੰ ਪੈਸੇ ਮਿਲਣੇ। ਇਹ ਨਾ ਕਹੋ ਵੀ ਬਾਅਦ ਚੋਂ ਜੋੜ ਵਧਣੀ ਆ। ਬਾਬਾ ਜੀ ਨੇ ਜੋ ਵੀ ਪ੍ਰਸ਼ਾਦ ਦੇਣਾ ਤੁਹਾਨੂੰ ਹੁਣੇ ਹੀ ਦੇ ਦੇਣਾ। ਆ ਲਓ ਜੀ, ਨਾਲੇ ਹੀ ਘੁਲ ਕੇ ਪਹਿਲਾਂ ਪੈਸੇ ਲਓ ਆਪਣੇ ਨਾਲ। ਕੇਲਿਆਂ ਦਾ ਪ੍ਰਸ਼ਾਦ ਹੈ, ਉਹ ਚਾਹੇ ਦੋ ਦੀ ਬਜਾਏ ਚਾਰ ਲੈ ਲਓ। ਮਾਇਆ ਜੋ ਵੀ ਬਾਬਾ ਜੀ ਨੇ ਦੇਣੀ ਆ, ਪਹਿਲਾਂ ਹੀ ਆਪਾਂ ਅਨਾਉਂਸਮੈਂਟ ਕੀਤੀ ਆ। ਇਹ ਬਹਾਦਰਪੁਰ ਤੁਹਾਡੇ ਇਲਾਕੇ ਦਾ ਪਹਿਲਵਾਨ ਆ, ਚੜ੍ਹਦੀ ਉਮਰ, ਦੋ ਹੀ ਵਧੀਆ ਪਹਿਲਵਾਨ ਆ। ਬਹੁਤ ਵਧੀਆ ਹੋ ਰਹੀ ਹੈ ਮੋਹਿਤ ਤੇ ਹਰਮਨ।
ਦੋਨੇ ਮੱਲਾਂ ਨੂੰ ਬੇਨਤੀ ਹੈ, ਇੱਧਰ ਮਾਣਾ ਭਲਵਾਨ ਜੀ ਕਹਿੰਦੇ ਕਿ ਵੱਡੀ ਮਾਲੀ ਹੈ, ਉਹਦੀ ਪਰਿਕਰਮਾ ਆਪਾਂ ਕਰਾਉਣੀ ਹੈ। ਤੇ ਮੱਲ ਜੀ ਐਨ ਤਿਆਰੀ ਕਰਕੇ ਰਵਾਲੀ ਲਾ ਕੇ ਆ ਜਾਓ, ਗੇੜਾ ਲਵਾਈਏ, ਕੁਸ਼ਤੀਆਂ ਆਪਣੇ ਕੋਲ ਥੋੜੀ। ਰਾਜਾ ਬਹਾਦਰ ਬਹਾਦਰਪੁਰ ਤੇ ਕਿਸਮਤ ਲੁਧਿਆਣਾ।
ਰੈੱਡ ਉੱਪਲ ਭੂਪਾ ਤੇ ਪ੍ਰਿੰਸ ਉੱਪਲ, ਇਹ ਵੀ ਤਿਆਰੀ ਚ ਰਹੋ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਹਰ ਮੋੜ ਤੇ ਕੋਈ ਨਾ ਕੋਈ ਇਦਾਂ ਦੀ ਸ਼ੈ ਜਿਹੜੀ ਮਿਲ ਜਾਂਦੀ ਹੈ, ਕਿਉਂਕਿ ਬਾਬੇ ਬਣਨਾ ਸੌਖਾ, ਇਹਦੇ ਪਿੱਛੇ ਤਪੱਸਿਆ ਕਰਨੀ ਬੜੀ ਔਖੀ। ਪਰਮਿੰਦਰ ਖਾੜੇ ਜਾਓ। ਸਪੇਨ ਦਾ ਵਸਨੀਕ ਹੈ, ਸਾਡੇ ਸਤਿਕਾਰਯੋਗ ਭੈਣ ਜੋਤੀ ਸਪੇਨ ਜੀ ਦਾ ਹੈ। ਔਰ ਜਿੱਥੇ ਤਕਦੀਰ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਤਕਦੀਰ ਉੱਪਲ ਸਪੇਨ ਦੇ ਵਸਨੀਕ ਤੇ ਤੇਜਸ ਸਪੇਨ ਜੀ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਹਾਂ। ਤੇਜਸ ਤੇ ਅਵੀਰ ਭਾਰਦਵਾਜ ਦੇ ਵਾਸੀ ਜੀ ਦਾ ਬੋਲਣ ਦਾ ਬਹੁਤ ਵੱਡਾ ਸਤਿਕਾਰ। ਮਾਮਾ ਕਹੀਏ ਤੇ ਮਾਮਾ ਬਣ।
ਦੇਖੋ, ਭਲਵਾਨਾਂ ਦਾ ਟਾਈਮ ਪੂਰਾ ਹੋ ਗਿਆ, ਪਰ ਇਹ ਨਹੀਂ ਹੋਰ ਮੰਗਿਆ। ਤੇ ਇੱਧਰ ਚੱਲ ਰਹੀ ਕੋਟੀ ਸਣੀ ਰਾਮੇਵਾਲ ਤੇ ਛੋਟਾ ਜੱਸਾ ਬਾੜੋਵਾਲ, ਪੱਠਾ ਰਾਣਾ ਪਹਿਲਵਾਨ ਜੀ ਬਾੜੋਵਾਲ ਇੱਕ ਪਾਸੇ, ਮੇਜਰ ਪਹਿਲਵਾਨ ਜੀ ਰਾਮੇਵਾਲ, ਜਿਨ੍ਹਾਂ ਨੇ ਦੋ ਹੀ ਉਸਤਾਦਾਂ ਨੇ ਆਪਣੇ ਸਮੇਂ ਝੰਡੀਆਂ ਪੱਟੀਆਂ ਤੇ ਆਪਣੇ ਨਗਰ, ਆਪਣੇ ਉਸਤਾਦ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਅੱਜ ਦੇ ਰੈਫਰੀ ਸਾਡੇ ਸੱਬਾ ਪਹਿਲਵਾਨ ਜੀ ਨੱਥੇ ਵਾਲੇ, ਇਸ ਤੋਂ ਪਹਿਲਾਂ ਨਿੱਕਾ ਪਹਿਲਵਾਨ ਜੀ ਨੇ ਤੇ ਸਾਡੇ ਮੈਸਤਰੀ ਭਾਜੀ ਜੀ ਨੇ।
ਬਿਲਕੁਲ ਦੋਨੇ ਵਾਰਨ ਅਪ ਹੋ ਚੁੱਕੇ ਆ। ਬਹੁਤ ਸੋਹਣੀ ਕੁਸ਼ਤੀ ਹੈ। ਅਖਾੜਾ ਜਿਹੜਾ ਹੈ, ਐਨ ਭਖਿਆ ਹੋਇਆ। ਅੱਜ ਥੋੜਾ ਮੌਸਮ ਵੀ ਠੰਡਾ ਹੈ ਕਿ ਬੁੱਲੇ ਸ਼ਾਹ ਇੱਥੇ ਸਭ ਮੁਸਾਫਰ ਕਿਸੇ ਨਾ ਇੱਥੇ ਰਹਿਣਾ, ਆਪੋ ਆਪਣੀ ਵਾਟ ਬਕਾ ਕੇ ਸਭ ਨੂੰ ਹਾਰੇ, ਤੂੰ ਤੂੰ ਕਰਦੇ ਜਿੱਤ ਗਏ ਤੇ ਮੈਂ ਮੈਂ ਕਰਦੇ ਹਾਰੇ। ਜਦੋਂ ਉਹਦੇ ਸ਼ੁਕਰ ਦੇ ਵਿੱਚ ਰਹੀਏ ਫਿਰ ਗੱਲ ਕੁਝ ਹੋਰ ਹੋ ਜਾਂਦੀ ਹੈ, ਕਿਉਂਕਿ ਸਭ ਰਜਾ ਉਹਦੀ ਵਿੱਚ ਨਹੀਂ ਰਹਿੰਦੇ, ਕੋਈ ਮੰਨਦੇ ਨਾ ਉਸਦੇ ਭਾਣੇ ਨੂੰ, ਪਰ ਪੈਦਾ ਜਿਸ ਨੂੰ ਉਹ ਕਰ ਦਿੰਦਾ ਫਿਰ ਆਪ ਹੀ ਦਿੰਦਾ ਖਾਣੇ ਨੂੰ, ਮੁੱਠੀ ਭਰ ਕੇ ਚੋਗ ਖਿਲਾਰ ਦਿੰਦਾ, ਬੰਦਾ ਚੁੱਕਦਾ ਇੱਕ ਇੱਕ ਦਾਣੇ ਨੂੰ। ਰਕੜਾਂ ਦੇ ਵੰਟੀ ਵਕਤ ਆਏ ਤੇ ਜਾਣਾ ਪੈਂਦਾ। ਉਂਝ ਕਿਹਦਾ ਦਿਲ ਕਰਦਾ ਇੱਥੋਂ ਜਾਣੇ ਨੂੰ? ਪਰ ਸਾਹਮਣੇ ਕੁਸ਼ਤੀ, ਇੱਕ ਪਾਸੇ ਹਰਮਨ ਉਧਰ ਤਿਆਰ ਹੋ ਰਿਹਾ ਹੈ, ਇੱਧਰ ਤੀਰਥ ਤਿਆਰ ਹੋ ਰਿਹਾ ਹੈ। ਇਹ ਛੋਟਾ ਜੱਸਾ ਹੈ ਤੇ ਸਨੀ ਰਾਮੇਵਾਲ ਦੇ ਦਰਮਿਆਨ ਖੜਕਾ ਦੜਕਾ ਪੂਰਾ ਹੈ ਔਰ ਜ਼ੋਰ ਪੂਰਾ ਲੱਗ
ਤੇ ਦੋ ਨੰਬਰ ਵਾਲੇ ਤੇ ਮੁੰਦੀ।